ਧਰਮਿੰਦਰ ਜੀ ਬਾਰੇ ਗੱਲ ਕਰ ਰਹੇ ਨੇ ਕਿ ਧਰਮਿੰਦਰ ਜੀ ਨਹੀਂ ਰਹੇ।
ਨਹੀਂ, ਦੇਖੋ, ਧਰਮਿੰਦਰ ਵਾਲੇ ਮਾਮਲੇ ਦੇ ਵਿੱਚ ਨਾ ਮੈਂ ਅੱਜ ਇੱਕ ਪੋਸਟ ਵੀ ਪਾਇਆ। ਜਿੱਦਣ ਧਰਮਿੰਦਰ ਦੇ ਚਲਾਣੇ ਦੀ ਪਹਿਲਾਂ ਖਬਰ ਚੱਲੀ ਆ ਤੇ ਲੋਕਾਂ ਨੇ ਰੱਜ ਕੇ ਮੀਡੀਆ ਤੇ ਭੜਾਸ ਕੱਢੀ। ਚਲੋ ਮੈਂ ਵੀ ਪੋਸਟ ਪਾਈ ਸੀ, ਸ਼ਰਧਾਂਜਲੀ ਪੋਸਟ ਜਸਟ ਸ਼ੇਅਰ ਕੀਤੀ ਸੀਗੀ।
ਹੂੰ ਜੀ।
ਪਰ ਮੇਰਾ ਇਹ ਆ ਕਿ ਜੇ ਕਿਤੇ ਮੰਨ ਲਓ ਇਦਾਂ ਦੀ ਕੋਈ ਗਲਤੀ ਹੁੰਦੀ ਹੈ, ਪਰਿਵਾਰ ਨੇ ਡਿਨਾਈ ਕੀਤਾ ਤੇ ਮੈਂ ਨਾਲ ਦੀ ਨਾਲ ਮਾਫੀ ਮੰਗੀ, ਰਿਮੂਵਲ ਕਰਤੀ ਆਪਾਂ, ਕੋਈ ਗੱਲ ਨਹੀਂ ਹੈ।
ਹੂੰ ਜੀ।
ਪਰ ਇੱਕ ਗੱਲ ਮੈਂ ਉਦਣ ਕਹਿਣੀ ਕਹਿਣੀ ਜੱਕ ਗਿਆ, ਪਰ ਇੱਥੇ ਆਪਾਂ ਰਾਜਵੀਰ ਜਵੰਦਾ ਦੇ ਮਾਮਲੇ 'ਚ ਕੀਤੀ ਸੀ ਗੱਲ, ਤੁਹਾਨੂੰ ਯਾਦ ਹੋਣਾ ਕਿ ਜਦੋਂ ਇਦਾਂ ਪਰਿਵਾਰ ਜਿਹੜੇ ਸਮਰਿੱਧੀ ਵਾਲੇ ਹੁੰਦੇ ਆ, ਹਾਈ ਪ੍ਰੋਫਾਈਲ ਹੁੰਦੇ ਆ, ਜਦੋਂ ਕਿਤੇ ਮਤਲਬ ਕਿ ਉਹਨਾਂ ਦੇ ਨਾਲ ਇਦਾਂ ਦਾ ਦੁਖਾਂਤ ਵਾਪਰ ਜਾਂਦਾ ਹੈ, ਖਾਸ ਤੌਰ ਤੇ ਕੋਈ ਵੈਂਟੀਲੇਟਰ ਤੇ ਚਲਾ ਜਾਂਦਾ ਹੈ, ਤਾਂ ਕਈ ਵਾਰ ਕੀ ਹੁੰਦਾ ਕਿ ਪਰਿਵਾਰ ਦੋ ਹਿੱਸਿਆਂ 'ਚ ਵੰਡਿਆ ਜਾਂਦਾ ਹੈ।
ਹੂੰ ਜੀ। ਹੂੰ ਜੀ।
ਧਰਮਿੰਦਰ ਦੇ ਪਰਿਵਾਰ ਤਾਂ ਸੀਗੇ ਦੋ।
ਹੂੰ
ਸੰਨੀ ਦਿਓਲ ਦੀ ਬਾਡੀ ਲੈਂਗੁਏਜ, ਸੰਨੀ ਦਿਓਲ ਦੇ ਹਾਵ ਭਾਵ ਕੁਝ ਹੋਰ ਬਿਆਨ ਕਰਦੇ ਸੀ, ਠੀਕ ਹੈ ਨਾ ਜੀ।
ਜੀ।
Hema Malini ਨੇ ਤੇ ਈਸ਼ਾ ਨੇ, ਉਹਦੀ ਕੁੜੀ ਨੇ, ਮਤਲਬ ਕਿ ਇਹਨਾਂ ਚੀਜ਼ਾਂ ਨੂੰ ਰੱਦ ਕੀਤਾ।
ਹੂੰ ਜੀ।
ਫਿਰ ਧਰਮਿੰਦਰ ਨੂੰ ਲੈ ਆਏ ਇੱਥੇ।
ਹੂੰ
ਹੁਣ ਇੱਕ ਵੀਡੀਓ ਜਿਹੜੀ ਆ ਉਹ ਵਾਇਰਲ ਹੋ ਗਈ, ਜਿਹਦੇ ਵਿੱਚ ਧਰਮਿੰਦਰ ਦੀ ਜਿਹੜੀ ਸਰੀਰਕ ਹਾਲਤ ਸੀ ਬਿਮਾਰੀ ਦੀ, ਉਹ ਸਾਫ਼ ਨਜ਼ਰ ਆ ਰਹੀ ਸੀ।
ਹੂੰ
ਸਰ, ਨੱਬੇ ਸਾਲ ਦਾ ਬੰਦਾ ਵੈਂਟੀਲੇਟਰ ਤੇ ਪਹੁੰਚ ਕੇ ਕਿੱਥੋਂ ਰਿਕਵਰ ਹੋ ਜਾਏਗਾ?
ਹੂੰ ਜੀ।
ਪਰ ਫਿਰ ਉਹੀ ਗੱਲਾਂ ਕਿ ਪਰਿਵਾਰ ਦੋ ਹਿੱਸਿਆਂ 'ਚ ਵੰਡਿਆ ਜਾਂਦਾ। ਕਈ ਵਾਰ ਇੱਕ ਕਹਿੰਦਾ ਕਿ ਚਾਂਸ ਲੈ ਲਓ, ਇੱਕ ਇਦਾਂ ਦਾ ਵੀ ਹੁੰਦਾ ਕਿ ਭਾਣਾ ਮੰਨ ਲਓ, ਠੀਕ ਹੈ ਨਾ ਜੀ।
ਹੂੰ ਜੀ ਜੀ।
ਇਹਦੇ ਤੇ ਆਪਾਂ ਬਾਤ ਤਫਸੀਲ ਗੱਲ ਕੀਤੀ ਹੋਈ ਆ।
ਬਿਲਕੁਲ ਬਿਲਕੁਲ ਬਿਲਕੁਲ।
ਰਾਜਵੀਰ ਜਵੰਦਾ ਦੇ ਮਾਮਲੇ 'ਚ ਵੀ ਅਜਿਹਾ ਹੀ ਸੀਗਾ, ਉਦੋਂ ਵੀ ਮੈਂ ਪੋਸਟ ਪਾ ਕੇ ਅਗਾਊਂ ਸੰਕੇਤ ਦੇ ਦਿੱਤਾ ਸੀਗਾ।
ਹੂੰ
ਹੁੰਦਾ ਕੀ ਹੈ ਕਿ ਭਾਵਨਾਤਮਕ ਤੌਰ ਤੇ ਆਪਾਂ ਵੀ ਇਨਸਾਨ ਆ, ਆਪਾਂ ਨੂੰ ਇਹ ਹੁੰਦਾ ਕਿ ਕਿਉਂ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚਾਉਣਾ ਹੈ, ਕਿਉਂ ਕਿਸੇ ਦਾ ਦਿਲ ਦੁਖਾਉਣਾ ਹੈ, ਕਿਸੇ ਦੀਆਂ ਦੁਆਵਾਂ ਹੋ ਰਹੀਆਂ ਨੇ, ਚਲੋ ਹੋਣ ਦਿਓ।
ਜੀ। ਹੂੰ ਜੀ।
ਪਰ ਇਹ ਸਾਫ਼ ਸੀਗਾ ਕਿ ਧਰਮਿੰਦਰ ਦਾ ਬਚਣਾ ਮੁਸ਼ਕਲ ਹੈ, ਕਿਉਂਕਿ ਜਿਸ ਉਮਰ ਦੇ ਪੜਾਅ ਤੇ ਸਨ, ਜਿਸ ਹਾਲਤ 'ਚ ਪਹੁੰਚ ਗਏ, ਤੇ ਯੰਗ ਬੰਦੇ ਦੀ ਰਿਕਵਰੀ ਬਹੁਤ ਔਖੀ ਹੋ ਜਾਂਦੀ ਹੈ, ਬਹੁਤ ਔਖੀ ਹੋ ਜਾਂਦੀ ਹੈ।
ਹੂੰ ਜੀ। ਬਿਲਕੁਲ ਜੀ ਬਿਲਕੁਲ।
ਸੋ ਖੈਰ ਜੋ ਵੀ ਹੈ, ਲੈਜੈਂਡ ਬੰਦਾ ਚਲਾ ਗਿਆ, ਠੀਕ ਹੈ ਜੀ।
ਹੂੰ
ਪੰਜਾਬ ਚੋਂ ਨਿਕਲਿਆ, ਕਿੱਧਰ ਗਿਆ। ਅੱਛਾ, ਜਦੋਂ ਗਿਆ ਤੇ ਲੋਕਾਂ ਨੇ ਕਿਹਾ ਜਾ ਕੇ ਫੁੱਟਬਾਲ ਖੇਡਿਆ ਕਰ, ਤੇਰਾ ਮੂੰਹ ਜਿਹੜਾ ਨਾ ਫੁੱਟਬਾਲ ਦੇ ਖਿਡਾਰੀਆਂ ਵਰਗਾ, ਜੁੱਸਾ ਜਾਸਾ ਤੇਰਾ, ਉਹ ਠੀਕ ਹੈ, ਫੁੱਟਬਾਲ ਖੇਡ।
ਜੀ, ਕਿੱਥੋਂ ਤੱਕ? ਹੂੰ ਜੀ।
ਤਾਂ ਮਤਲਬ ਕਿ ਕਾਮਯਾਬ ਬੰਦੇ ਨੂੰ ਰਿਜੈਕਸ਼ਨ ਬਹੁਤ ਝੱਲਣੀ ਪੈਂਦੀ ਹੈ, ਪਰ ਧਰਮਿੰਦਰ ਨੇ ਆਪਣੇ ਆਪ ਨੂੰ ਸਾਬਤ ਕੀਤਾ ਜੀ।
ਹੂੰ
ਬੈਕ ਟੂ ਬੈਕ ਤੁਸੀਂ ਦੇਖ ਲਓ ਕਿ ਕਿੰਨੀਆਂ ਫਿਲਮਾਂ ਦਿੱਤੀਆਂ ਧਰਮਿੰਦਰ ਨੇ। ਤੇ ਜਦੋਂ ਅਸੀਂ ਜਵਾਨ ਹੋ ਰਹੇ ਸਾਂ, ਦੌਰ ਹੀ ਇਹਨਾਂ ਦਾ ਸੀਗਾ ਸਰ।
ਜੀ।
ਪੰਜਾਬੀ ਬੰਦੇ ਤੇ ਫਿਲਮਾਂ ਹੀ ਇਹਨਾਂ ਦੀਆਂ ਵੇਂਹਦੇ ਸੀ।
ਹੂੰ
ਥੋੜਾ ਜਿਹਾ ਦੌਰ ਢਲਿਆ ਤੇ ਫਿਰ ਮੁੜ ਕੇ ਇਹਨਾਂ ਦਾ ਮੁੰਡਾ ਚੱਲ ਪਿਆ।
ਜੀ, ਸਹੀ ਗੱਲ ਹੈ।
ਆ ਅਜੇ ਹੈ ਜੀ, ਘਾਤਕ ਹੈ ਜੀ, ਜਿੱਦੀ ਹੈ ਜੀ, ਸਲਾਖੇ ਹੈ ਜੀ, ਇੱਕ ਤੋਂ ਇੱਕ ਤੋਂ ਮਤਲਬ ਕਿ ਇਸ ਬੰਦੇ ਨੇ ਬਹੁਤ ਐਂਟਰਟੇਨ ਕੀਤਾ ਲੋਕਾਂ ਨੂੰ।
ਹੂੰ ਇੱਕ ਤੋਂ ਇੱਕ ਬਾਅਦ ਹੈ ਨਾ। ਹੂੰ
ਐਮਪੀ ਵੀ ਰਿਹਾ ਧਰਮਿੰਦਰ, ਐਮਪੀ ਵੀ ਰਿਹਾ, ਬੀਕਾਨੇਰ ਤੋਂ ਇੱਕ ਵਾਰੀ ਜਿੱਤ ਗਿਆ ਸੀ।
ਜੀ।
ਜਿੱਤ ਕੇ ਇਹ ਆਪਦੇ ਮੁੰਡੇ ਵਰਗਾ ਹੀ ਸੀਗਾ, ਆਇਆ ਹੋਇਆ ਨਹੀਂ ਉੱਥੇ। ਤੇ ਲੋਕ ਟੈਂਕੀਆਂ ਤੇ ਚੜੇ ਫਿਰਦੇ ਸਨ ਕਿ ਬਈ ਯਾਰ ਉਹ ਧਰਮਿੰਦਰ ਦੀ ਸ਼ਕਲ ਹੀ ਦਿਖਾ ਦਿਓ ਜੀ।
ਆਪ ਤੁਸੀਂ ਟੈਂਕੀ ਤੇ ਚੜ੍ਹ ਗਏ ਸੀ।
ਹਾਂਜੀ, ਜਿਵੇਂ ਇਹ ਆਪ ਟੈਂਕੀ ਤੇ ਚੜੇ ਸਨ। ਤਾਂ ਮਤਲਬ ਕਿ ਇਹੀ ਆ ਕਿ ਸਿਆਸਤ ਦੇ ਵਿੱਚ ਵੀ ਗਏ, Hema Malini ਤੇ ਮੌਜੂਦਾ ਮੈਂਬਰ ਪਾਰਲੀਮੈਂਟ ਮੁੰਡਾ ਵੀ ਰਿਹਾ।
ਹੂੰ। ਹੂੰ। ਜੀ।
ਤੇ ਸਭ ਤੋਂ ਵੱਡੀ ਗੱਲ ਯਾਰ ਧਰਮਿੰਦਰ ਦੀ ਜਿਹੜੀ ਮੈਨੂੰ ਵਧੀਆ ਲੱਗੀ ਹੈ ਨਾ, ਬੰਦੇ ਨੇ ਜ਼ਿੰਦਗੀ ਵਧੀਆ ਰੱਜ ਕੇ ਜੀ ਆ।
ਹੂੰ। ਜਿਵੇਂ ਆਦੇ ਨਜ਼ਾਰੇ ਨਾਲ ਹਨਾ, ਆਪਦੇ ਹਿਸਾਬ ਨਾਲ।
ਹਾਂਜੀ, ਅੰਤਲੇ ਪੜਾਅ ਤੇ ਵੀ ਉਹ ਫਾਰਮ ਹਾਊਸ ਤੇ ਕੱਦੂ ਆ, ਅੱਜ ਮੇਰਾ ਕੱਦੂ ਲੱਥਾ ਹੈ ਜੀ, ਹਨਾ, ਮਤਲਬ ਕਿ ਵਲੌਗਿੰਗ ਵੀ ਹਲਕੀ ਫੁਲਕੀ ਕਰਨੀ ਤੇ ਤੁਰਨਾ, ਕੱਲੇ ਪੀਸਫੁਲ ਜਗ੍ਹਾ ਤੇ ਰਹੇ।
ਜੀ। ਹੂੰ। ਜੀ।
ਮਤਲਬ ਕਿ ਯਾਰ ਇਹ ਠੀਕ ਆ, ਮੈਨੂੰ ਲੱਗਦਾ ਕਿ ਚਲੋ ਜਾਣਾ ਤੇ ਸਭ ਨੇ ਆ, ਪਰ ਜ਼ਿੰਦਗੀ ਦੱਬ ਕੇ ਰੱਜ ਕੇ ਜਿਉਂ ਕੇ ਕੌਣ ਗਿਆ, ਉਹ ਫਰਕ ਰੱਖਦਾ ਜੀ।
ਹੂੰ। ਜੀ ਜੀ ਬਿਲਕੁਲ ਮਿੰਟੂ।